ਹਾਂਜੀ ਪਿਆਰਿਓ, ਆਓ ਇੱਕ ਕਹਾਣੀ ਸਰਵਣ ਕਰੀਏ। ਸੋ ਇਸ ਕਹਾਣੀ ਦੇ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਬੰਦਾ ਹੰਕਾਰ ਦੇ ਵੱਸ ਹੋ ਕਰਕੇ ਦੂਜਿਆਂ ਦੇ ਉੱਪਰ ਤਸ਼ੱਦਦ ਕਰਦਾ ਅਤੇ ਲਾਲਚ ਵੱਸ ਹੋ ਕੇ ਉਹਨਾਂ ਦਾ ਸਾਰਾ ਕੁਝ ਖੋਹਣ ਨੂੰ ਫਿਰਦਾ, ਜਿਵੇਂ ਅਡਾਨੀ ਅਤੇ ਅੰਬਾਨੀ ਕਰਨਾ ਚਾਹੁੰਦੇ ਸਨ, ਸੇਮ ਉਸੇ ਹੀ ਤਰ੍ਹਾਂ ਦੀ ਕਹਾਣੀ, ਪਰ ਇਸ ਵਿੱਚ ਜੋ ਹੰਕਾਰੀ ਸੀ ਸੋ ਉਸ ਨੂੰ ਮੱਤ ਕਿਵੇਂ ਆਈ। ਸੋ ਆਓ ਸਰਵਣ ਕਰੀਏ। ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ।
ਅਸੀਮ ਧਨ, ਉੱਚੇ ਅਹੁਦੇ ਤੇ ਸੰਸਾਰਕ ਸਫਲਤਾਵਾਂ ਦੀ ਖੇਡ ਵਿੱਚ ਕਈ ਵਾਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇਹ ਸਿਰਫ ਅਸਥਾਈ ਨੇ, ਇਹਨਾਂ ਚੀਜ਼ਾਂ ਨੇ ਸਦਾ ਲਈ ਨਹੀਂ ਰਹਿਣਾ। ਜੀਵਨ ਦੀ ਸਫਲਤਾ ਸਿਰਫ ਧਨ ਵਿੱਚ ਨਹੀਂ, ਬਲਕਿ ਉਹਨਾਂ ਕਰਮਾਂ ਵਿੱਚ ਲੁਕੀ ਹੋਈ ਹੈ ਜੋ ਅਸੀਂ ਹਰ ਦਿਨ ਕਰਦੇ ਹਾਂ। ਸਾਡਾ ਅੰਦਰਲਾ ਖੋਖਲਾਪਨ ਕਿਵੇਂ ਬਾਹਰੀ ਕਾਮਯਾਬੀ ਨੂੰ ਬੇਮਾਨਾ ਕਰ ਸਕਦਾ ਹੈ, ਇਹ ਸਮਝਣਾ ਆਸਾਨ ਨਹੀਂ। ਕੀ ਸੱਚਮੁੱਚ ਦਿਲ ਦੀ ਸੰਤੁਸ਼ਟੀ ਖਰੀਦੀ ਜਾ ਸਕਦੀ ਹੈ? ਕੀ ਕਦੇ ਕਿਸੇ ਨੇ ਇਸ ਦੁਨਿਆਵੀ ਦੌੜ ਵਿੱਚ ਹਾਰ ਮੰਨ ਕੇ ਅਸਲ ਮਕਸਦ ਨੂੰ ਸਮਝਿਆ ਹੈ? ਆਓ ਅੱਜ ਇਹ ਸਮਝੀਏ ਕਿ ਕੀ ਅਸਲ ਵਿੱਚ ਕੋਈ ਰਾਹ ਹੁੰਦਾ ਹੈ ਜੋ ਕਿ ਸ਼ਾਂਤੀ ਤੇ ਸੰਤੋਖ ਵੱਲ ਲੈ ਜਾਵੇ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਰਾਜ ਵਿੱਚ ਸਭ ਤੋਂ ਧਨਾਢ ਵਪਾਰੀ ਰਹਿੰਦਾ ਸੀ। ਉਹਦਾ ਨਾਮ ਰੂਪਕ ਸੀ। ਉਹ ਆਪਣੇ ਵਪਾਰਕ ਖੇਤਰ ਵਿੱਚ ਇੰਨਾ ਸਫਲ ਹੋ ਗਿਆ ਕਿ ਉਸ ਦੀ ਸੰਪਤੀ ਹੁਣ ਰਾਜ ਦੇ ਕਈ ਹਿੱਸਿਆਂ ਵਿੱਚ ਫੈਲੀ ਹੋਈ ਸੀ। ਰੂਪਕ ਕੋਲ ਬੇਅੰਤ ਧਨ ਤੇ ਐਸ਼ੋ ਆਰਾਮ ਦੇ ਸਾਧਨ ਸੀ, ਪਰ ਉਸ ਦੀ ਆਤਮਾ ਸ਼ਾਂਤੀ ਤੇ ਸੰਤੋਖ ਤੋਂ ਕੋਹਾਂ ਦੂਰ ਸੀ। ਰੂਪਕ ਇੱਕ ਅਜਿਹਾ ਬੰਦਾ ਸੀ ਜੋ ਆਪਣੀ ਬੁੱਧੀਮੱਤਾ ਤੇ ਚਲਾਕੀ ਨਾਲ ਧਨ ਇਕੱਠਾ ਕਰਦਾ ਸੀ। ਉਹਦੀ ਆਦਤ ਸੀ ਕਿ ਉਹ ਛੋਟੇ ਵਪਾਰੀਆਂ ਦਾ ਸ਼ੋਸ਼ਣ ਕਰਦਾ ਤੇ ਗਰੀਬ ਕਿਸਾਨਾਂ ਤੋਂ ਪੈਸਾ ਠੱਗਦਾ। ਉਹਦਾ ਇੱਕੋ ਇੱਕ ਮੰਤਰ ਸੀ ਕਿ ਧਨ ਹੀ ਤਾਕਤ ਹੈ ਤੇ ਤਾਕਤ ਹੀ ਸਭ ਕੁਝ ਹੈ। ਉਹਨੇ ਕਦੇ ਵੀ ਪਾਪ ਤੇ ਪੁੰਨ ਦੇ ਬਾਰੇ ਗੰਭੀਰਤਾ ਨਾਲ ਨਹੀਂ ਸੋਚਿਆ। ਉਹਦੇ ਲਈ ਇਹ ਜ਼ਿੰਦਗੀ ਸਿਰਫ ਲਾਭ ਤੇ ਨੁਕਸਾਨ ਦੀ ਖੇਡ ਸੀ, ਜਿਹਦੇ ਵਿੱਚ ਜਿੱਤਣਾ ਹੀ ਉਸ ਦਾ ਮਕਸਦ ਸੀ। ਵਪਾਰੀ ਦੀ ਪਤਨੀ ਨਿਰਮਲਾ ਉਸ ਦੇ ਉਲਟ ਸੀ। ਉਹ ਧਾਰਮਿਕ, ਨਰਮ ਦਿਲ ਤੇ ਦਿਆਲੂ ਸੁਭਾਅ ਦੀ ਮਾਲਕਣ ਸੀ। ਉਹ ਹਰ ਰੋਜ਼ ਮੰਦਰ ਜਾਂਦੀ, ਰੱਬ ਦੀ ਪੂਜਾ ਕਰਦੀ ਤੇ ਹੋਰਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੀ। ਉਹ ਅਕਸਰ ਆਪਣੇ ਪਤੀ ਨੂੰ ਕਹਿੰਦੀ ਕਿ ਧਨ ਸਿਰਫ ਭੌਤਿਕ ਸੁੱਖ ਦਿੰਦਾ ਹੈ, ਪਰ ਪੁੰਨ ਸਾਨੂੰ ਹਮੇਸ਼ਾ ਆਤਮਿਕ ਸੁੱਖ ਤੇ ਸ਼ਾਂਤੀ ਪ੍ਰਦਾਨ ਕਰਦਾ ਹੈ। ਸਾਨੂੰ ਜੀਵਨ ਵਿੱਚ ਧਰਮ ਤੇ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਵਪਾਰੀ ਇਹਨਾਂ ਗੱਲਾਂ ਨੂੰ ਬੇਵਕੂਫੀ ਸਮਝਦਾ ਤੇ ਹਮੇਸ਼ਾ ਹੱਸ ਕੇ ਟਾਲ ਦਿੰਦਾ। ਉਹ ਕਹਿੰਦਾ ਸੀ ਕਿ ਇਹ ਤੇਰੇ ਧਰਮ ਦੀਆਂ ਗੱਲਾਂ ਮੇਰੇ ਲਈ ਬੇਮਤਲਬ ਨੇ। ਮੈਂ ਆਪਣੇ ਕਰਮਾਂ ਦਾ ਨਤੀਜਾ ਖੁਦ ਵੇਖ ਰਿਹਾ ਹਾਂ। ਮੈਂ ਇੱਕ ਧਨਵਾਨ ਵਿਅਕਤੀ ਹਾਂ, ਸ਼ਕਤੀਸ਼ਾਲੀ ਹਾਂ ਤੇ ਲੋਕ ਮੇਰੇ ਤੋਂ ਡਰਦੇ ਨੇ। ਬਸ ਇਹੀ ਮੇਰੇ ਲਈ ਕਾਫੀ ਹੈ। ਸੋ ਸਮਾਂ ਲੰਘਦਾ ਗਿਆ ਤੇ ਵਪਾਰੀ ਦਾ ਵਪਾਰ ਵਧਦਾ ਗਿਆ। ਉਹਦਾ ਧਨ ਤੇ ਸੰਪਤੀ ਹੁਣ ਇੰਨੀ ਵੱਧ ਚੁੱਕੀ ਸੀ ਕਿ ਉਹ ਰਾਜ ਦੇ ਰਾਜ ਪਰਿਵਾਰ ਨਾਲ ਵੀ ਸੰਪਰਕ ਵਿੱਚ ਆ ਗਿਆ।
ਰਾਜੇ ਦੇ ਦਰਬਾਰ ਵਿੱਚ ਵੀ ਉਸ ਨੂੰ ਬੜੀ ਇੱਜ਼ਤ ਦੀ ਨਿਗਾਹ ਨਾਲ ਵੇਖਿਆ ਜਾਂਦਾ ਸੀ, ਕਿਉਂਕਿ ਉਹਦੀ ਆਰਥਿਕ ਸ਼ਕਤੀ ਦਾ ਪ੍ਰਭਾਵ ਰਾਜ ਦੀ ਰਾਜਨੀਤੀ ਤੇ ਵੀ ਪੈਂਦਾ ਸੀ। ਰੂਪਕ ਦਾ ਨਾਮ ਹੁਣ ਸਿਰਫ ਇੱਕ ਵਪਾਰੀ ਤੱਕ ਸੀਮਤ ਨਹੀਂ ਸੀ, ਸਗੋਂ ਉਹ ਇੱਕ ਰਾਜਨੀਤਿਕ ਸ਼ਕਤੀ ਵਜੋਂ ਉੱਭਰ ਚੁੱਕਿਆ ਸੀ। ਪਰ ਉਸ ਦਾ ਲੋਭ ਇੱਥੇ ਖਤਮ ਨਹੀਂ ਹੋਇਆ। ਉਸਨੇ ਵੇਖਿਆ ਕਿ ਰਾਜ ਦੇ ਕਈ ਹਿੱਸਿਆਂ ਵਿੱਚ ਗਰੀਬ ਕਿਸਾਨ ਅਜੇ ਵੀ ਆਪਣੀਆਂ ਛੋਟੀਆਂ-ਛੋਟੀਆਂ ਜ਼ਮੀਨਾਂ ਉੱਪਰ ਮਿਹਨਤ ਕਰ ਰਹੇ ਨੇ। ਉਹਨਾਂ ਜ਼ਮੀਨਾਂ ਦੇ ਉੱਪਰ ਵਪਾਰੀ ਦੀਆਂ ਨਜ਼ਰਾਂ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਹ ਜ਼ਮੀਨਾਂ ਬਹੁਤ ਉਪਜਾਊ ਨੇ ਤੇ ਉਹਨਾਂ ਵਿੱਚੋਂ ਹੋਰ ਪੈਸਾ ਕਮਾਇਆ ਜਾ ਸਕਦਾ ਹੈ। ਉਸਨੇ ਇੱਕ ਯੋਜਨਾ ਬਣਾਈ ਕਿ ਉਹ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਹਥਿਆ ਲਵੇਗਾ ਤੇ ਉਹਨਾਂ ਨੂੰ ਆਪਣੇ ਧੰਦੇ ਵਿੱਚ ਸ਼ਾਮਲ ਕਰੇਗਾ। ਵਪਾਰੀ ਨੇ ਆਪਣੀ ਯੋਜਨਾ ਦੇ ਅਨੁਸਾਰ ਕੰਮ ਕਰਨਾ ਸ਼ੁਰੂ ਕੀਤਾ। ਉਸਨੇ ਕਿਸਾਨਾਂ ਨੂੰ ਕਰਜ਼ਾ ਦਿੱਤਾ ਤੇ ਜਦੋਂ ਉਹ ਕਿਸਾਨ ਉਸ ਨੂੰ ਵਾਪਸ ਨਹੀਂ ਕਰ ਸਕੇ ਤਾਂ ਉਹਨੇ ਉਹਨਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ। ਉਹ ਸਿਰਫ ਉਹਨਾਂ ਨਾਲ ਹੀ ਨਾਇਨਸਾਫੀ ਨਹੀਂ ਕਰ ਰਿਹਾ ਸੀ, ਸਗੋਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਬਦਹਾਲੀ ਵਿੱਚ ਛੱਡ ਰਿਹਾ ਸੀ। ਹੌਲੀ-ਹੌਲੀ ਵਪਾਰੀ ਨੇ ਪਿੰਡਾਂ ਦੇ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰ ਲਿਆ। ਉਹਦੀ ਪਤਨੀ ਇਹਨਾਂ ਕੰਮਾਂ ਤੋਂ ਬਹੁਤ ਦੁਖੀ ਸੀ। ਉਹਨੇ ਕਈ ਵਾਰ ਵਪਾਰੀ ਅੱਗੇ ਬੇਨਤੀ ਕੀਤੀ ਕਿ ਉਹ ਇਹਨਾਂ ਪਾਪਾਂ ਤੋਂ ਡਰੇ ਤੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੇ, ਪਰ ਵਪਾਰੀ ਨੇ ਉਸ ਦੀ ਇੱਕ ਨਾ ਸੁਣੀ। ਉਹ ਹੋਰ ਜ਼ਿਆਦਾ ਸੰਪਤੀ ਇਕੱਠੀ ਕਰਨ ਵਿੱਚ ਲੱਗਿਆ ਰਿਹਾ ਤੇ ਉਸ ਦਾ ਲੋਭ ਲਗਾਤਾਰ ਵਧਦਾ ਗਿਆ। ਇੱਕ ਦਿਨ ਪਿੰਡ ਵਿੱਚ ਇੱਕ ਮਹਾਤਮਾ ਆਏ, ਜੋ ਆਪਣੀ ਸਾਧਨਾ ਤੇ ਗਿਆਨ ਲਈ ਮਸ਼ਹੂਰ ਸੀ। ਉਹ ਪਿੰਡ ਦੇ ਲੋਕਾਂ ਨੂੰ ਧਰਮ ਤੇ ਸੱਚ ਦਾ ਉਪਦੇਸ਼ ਦੇਣ ਲਈ ਯਾਤਰਾ ਕਰ ਰਹੇ ਸੀ। ਜਦੋਂ ਉਹ ਵਪਾਰੀ ਦੀ ਪਤਨੀ ਨੂੰ ਮਿਲੇ, ਉਹਨਾਂ ਨੇ ਉਸ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ ਕਿ ਤੇਰੇ ਪੁੰਨ ਦੇ ਕਰਮ ਤੈਨੂੰ ਜੀਵਨ ਵਿੱਚ ਸ਼ਾਂਤੀ ਤੇ ਮੁਕਤੀ ਵੱਲ ਲੈ ਜਾਣਗੇ, ਪਰ ਧਿਆਨ ਰੱਖੀਂ, ਪਾਪ ਦਾ ਫਲ ਜ਼ਰੂਰ ਮਿਲਦਾ ਹੈ। ਜਿਨ੍ਹਾਂ ਦੇ ਦਿਲਾਂ ਵਿੱਚ ਲੋਭ ਤੇ ਜ਼ੁਲਮ ਦਾ ਵਾਸ ਹੁੰਦਾ ਹੈ, ਉਹਨਾਂ ਨੂੰ ਜੀਵਨ ਵਿੱਚ ਹਨੇਰਾ ਤੇ ਦੁੱਖ ਹੀ ਮਿਲਦਾ ਹੈ। ਵਪਾਰੀ ਦੀ ਪਤਨੀ ਨੇ ਮਹਾਤਮਾ ਨਾਲ ਆਪਣੇ ਪਤੀ ਬਾਰੇ ਗੱਲ ਕੀਤੀ ਤੇ ਬੇਨਤੀ ਕੀਤੀ ਕਿ ਉਹ ਵਪਾਰੀ ਨੂੰ ਸਹੀ ਰਾਹ ਤੇ ਲਿਆਉਣ। ਮਹਾਤਮਾ ਨੇ ਕਿਹਾ, ਪਾਪ ਤੇ ਪੁੰਨ ਦਾ ਫਲ ਵਿਅਕਤੀ ਨੂੰ ਉਸ ਦੀ ਆਤਮਾ ਦੀ ਗਹਿਰਾਈ ਵਿੱਚ ਮਹਿਸੂਸ ਹੁੰਦਾ ਹੈ। ਤੇਰੇ ਪਤੀ ਵਪਾਰੀ ਨੂੰ ਵੀ ਇੱਕ ਦਿਨ ਇਸ ਦਾ ਨਤੀਜਾ ਭੁਗਤਣਾ ਪਵੇਗਾ। ਹਾਲੇ ਉਹ ਆਪਣੇ ਪਾਪਾਂ ਵਿੱਚ ਅੰਨ੍ਹਾ ਹੋਇਆ ਵਾ ਹੈ, ਪਰ ਸਮਾਂ ਆਉਣ ਤੇ ਉਸ ਨੂੰ ਇਹ ਸਮਝ ਜ਼ਰੂਰ ਆਵੇਗੀ। ਉਹ ਮਹਾਤਮਾ ਇਹ ਵਚਨ ਕਰਕੇ ਚਲੇ ਗਏ। ਹੁਣ ਵਪਾਰੀ ਦੀ ਸਫਲਤਾ ਤੇ ਸ਼ਕਤੀ ਇਸ ਹੱਦ ਤੱਕ ਪਹੁੰਚ ਚੁੱਕੀ ਸੀ ਕਿ ਉਹ ਰਾਜੇ ਦੇ ਦਰਬਾਰ ਵਿੱਚ ਅਹਿਮ ਫੈਸਲਿਆਂ ਵਿੱਚ ਵੀ ਦਖਲ ਦੇਣ ਲੱਗ ਪਿਆ ਸੀ। ਉਸਨੇ ਆਪਣੇ ਵਪਾਰਕ ਧੰਦੇ ਨੂੰ ਇੰਨਾ ਵਧਾ ਲਿਆ ਸੀ ਕਿ ਰਾਜ ਦੀ ਆਰਥਿਕ ਹਾਲਤ ਵੀ ਉਸ ਦੇ ਉੱਪਰ ਨਿਰਭਰ ਹੋ ਗਈ ਸੀ। ਰਾਜੇ ਨੂੰ ਵੀ ਵਪਾਰੀ ਦੀ ਆਰਥਿਕ ਸ਼ਕਤੀ ਦਾ ਸਾਹਮਣਾ ਕਰਨ ਵਿੱਚ ਮੁਸ਼ਕਲ ਹੋ ਰਹੀ ਸੀ, ਕਿਉਂਕਿ ਰਾਜ ਦੇ ਕਈ ਹਿੱਸਿਆਂ ਵਿੱਚ ਉਸ ਦੇ ਵਪਾਰਕ ਸਥਾਨ ਸੀ। ਅਚਾਨਕ ਹੁਣ ਵਪਾਰੀ ਦੇ ਅੰਦਰ ਕੁਝ ਬਦਲਣਾ ਸ਼ੁਰੂ ਹੋ ਗਿਆ। ਹੁਣ ਉਸ ਨੂੰ ਰਾਤ ਨੂੰ ਸੌਣ ਵਿੱਚ ਮੁਸ਼ਕਲ ਆਉਣ ਲੱਗੀ। ਜਦੋਂ ਉਹ ਸੌਂਦਾ ਤਾਂ ਉਸ ਨੂੰ ਅਜੀਬ-ਅਜੀਬ ਸੁਪਨੇ ਆਉਂਦੇ, ਜਿਨ੍ਹਾਂ ਵਿੱਚ ਉਹ ਖੁਦ ਨੂੰ ਇੱਕ ਘੋਰ ਹਨੇਰੇ ਵਿੱਚ ਡੁੱਬਦਾ ਹੋਇਆ ਵੇਖਦਾ। ਉਹ ਸੁਪਨੇ ਵਿੱਚ ਵੇਖਦਾ ਕਿ ਜਿਨ੍ਹਾਂ ਕਿਸਾਨਾਂ ਤੋਂ ਉਸਨੇ ਜ਼ਮੀਨਾਂ ਖੋਹ ਲਈਆਂ ਨੇ, ਉਹ ਸਾਰੇ ਉਸ ਨੂੰ ਸ਼ਰਾਪ ਦੇ ਰਹੇ ਨੇ। ਉਹ ਉਹਨਾਂ ਦੇ ਰੋਂਦੇ ਕੁਰਲਾਉਂਦੇ ਚਿਹਰਿਆਂ ਨੂੰ ਵੇਖ ਕੇ ਕੰਬ ਕੇ ਉੱਠ ਜਾਂਦਾ। ਨੀਂਦ ਵਿੱਚ ਵੀ ਉਸ ਨੂੰ ਭਟਕਣਾ ਲੱਗੀ ਰਹਿੰਦੀ ਤੇ ਮਾਨਸਿਕ ਪੀੜਾ ਹੁੰਦੀ ਰਹਿੰਦੀ। ਇਸੇ ਦੌਰਾਨ ਵਪਾਰੀ ਦੀ ਪਤਨੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਜਿਹਦਾ ਨਾਮ ਸਿਧਾਰਥ ਰੱਖਿਆ ਗਿਆ। ਸਿਧਾਰਥ ਰੂਪਕ ਤੇ ਨਿਰਮਲਾ ਦਾ ਇਕਲੌਤਾ ਪੁੱਤਰ ਸੀ ਤੇ ਉਸ ਦੇ ਜਨਮ ਦੇ ਨਾਲ ਨਿਰਮਲਾ ਦੇ ਜੀਵਨ ਵਿੱਚ ਖੁਸ਼ੀ ਆ ਗਈ। ਪਰ ਰੂਪਕ ਅਜੇ ਵੀ ਆਪਣੇ ਵਪਾਰ ਤੇ ਸੱਤਾ ਦੀ ਖੇਡ ਵਿੱਚ ਹੀ ਲੱਗਿਆ ਹੋਇਆ ਸੀ।
ਰੂਪਕ ਨੂੰ ਆਪਣੇ ਪੁੱਤਰ ਦੇ ਭਵਿੱਖ ਦੀ ਕੋਈ ਚਿੰਤਾ ਨਹੀਂ ਸੀ, ਕਿਉਂਕਿ ਉਹਨੂੰ ਯਕੀਨ ਸੀ ਕਿ ਉਹ ਆਪਣੇ ਪਿੱਛੇ ਇੰਨਾ ਧਨ ਛੱਡ ਜਾਵੇਗਾ ਕਿ ਸਿਧਾਰਥ ਦਾ ਜੀਵਨ ਆਰਾਮ ਨਾਲ ਬੀਤ ਜਾਏਗਾ। ਪਰ ਨਿਰਮਲਾ ਚਿੰਤਤ ਸੀ। ਉਹਨੂੰ ਮਹਿਸੂਸ ਹੋ ਰਿਹਾ ਸੀ ਕਿ ਰੂਪਕ ਦੇ ਪਾਪਾਂ ਦਾ ਪ੍ਰਭਾਵ ਉਹਦੇ ਪੁੱਤਰ ਦੇ ਜੀਵਨ ਤੇ ਪੈ ਸਕਦਾ ਹੈ। ਉਹ ਚਾਹੁੰਦੀ ਸੀ ਕਿ ਸਿਧਾਰਥ ਇੱਕ ਨੇਕ ਆਦਮੀ ਬਣੇ, ਪਰ ਰੂਪਕ ਦੀ ਛਾਇਆ ਤੋਂ ਉਹਨੂੰ ਬਾਹਰ ਕੱਢਣਾ ਆਸਾਨ ਨਹੀਂ ਸੀ। ਸਿਧਾਰਥ ਦਾ ਬਚਪਨ ਇੱਕ ਅਮੀਰ ਪਰਿਵਾਰ ਵਿੱਚ ਬੀਤਿਆ, ਪਰ ਉਹ ਆਪਣੇ ਪਿਤਾ ਦੀ ਕਠੋਰਤਾ ਤੇ ਲੋਭ ਤੋਂ ਅਣਜਾਣ ਨਹੀਂ ਸੀ। ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਹਨੇ ਆਪਣੇ ਪਿਤਾ ਦੀਆਂ ਕਰਤੂਤਾਂ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਉਹ ਆਪਣੀ ਮਾਂ ਨੂੰ ਅਕਸਰ ਪੁੱਛਦਾ ਕਿ ਮਾਂ, ਪਿਤਾ ਜੀ ਹਮੇਸ਼ਾ ਗਰੀਬਾਂ ਤੋਂ ਉਹਨਾਂ ਦੀ ਜਾਇਦਾਦ ਕਿਉਂ ਖੋਹੰਦੇ ਨੇ? ਕੀ ਇਹ ਸਹੀ ਹੈ? ਨਿਰਮਲਾ ਨੇ ਉਸ ਨੂੰ ਸਮਝਾਇਆ ਕਿ ਪੁੱਤਰ, ਤੇਰੇ ਪਿਤਾ ਨੂੰ ਹਾਲੇ ਤੱਕ ਧਰਮ ਦਾ ਗਿਆਨ ਹੀ ਨਹੀਂ ਹੋਇਆ। ਉਹ ਪਾਪ ਤੇ ਪੁੰਨ ਦਾ ਫਰਕ ਨਹੀਂ ਸਮਝਦੇ। ਪਰ ਯਾਦ ਰੱਖੀਂ, ਅਸੀਂ ਜੋ ਵੀ ਕਰਮ ਕਰਦੇ ਹਾਂ, ਉਹਦਾ ਫਲ ਜ਼ਰੂਰ ਮਿਲਦਾ ਹੈ। ਸੱਚ ਤੇ ਧਰਮ ਦੇ ਰਾਹ ਤੇ ਚੱਲ ਕੇ ਹੀ ਸਾਨੂੰ ਸ਼ਾਂਤੀ ਮਿਲਦੀ ਹੈ। ਸਿਧਾਰਥ ਨੇ ਇਹ ਗੱਲ ਆਪਣੇ ਮਨ ਵਿੱਚ ਵਸਾ ਲਈ, ਪਰ ਉਸਨੇ ਕਦੇ ਵੀ ਆਪਣੇ ਪਿਤਾ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਕੀਤੀ। ਉਹਦਾ ਮਨ ਆਪਣੇ ਪਿਤਾ ਦੇ ਕਰਮਾਂ ਤੋਂ ਨਿਰਾਸ਼ ਰਹਿੰਦਾ ਸੀ, ਪਰ ਉਹ ਜਾਣਦਾ ਸੀ ਕਿ ਸਮਾਂ ਆਉਣ ਤੇ ਸੱਚਾਈ ਦਾ ਚਾਨਣ ਸਭ ਦੇ ਸਾਹਮਣੇ ਆਵੇਗਾ। ਜਿਵੇਂ-ਜਿਵੇਂ ਸਿਧਾਰਥ ਵੱਡਾ ਹੁੰਦਾ ਗਿਆ, ਉਹਦੀ ਜਗਿਆਸਾ ਤੇ ਵਿਚਾਰਸ਼ੀਲਤਾ ਵੀ ਵੱਧਦੀ ਗਈ। ਉਹ ਅਕਸਰ ਆਪਣੀ ਮਾਂ ਦੇ ਨਾਲ ਜੀਵਨ ਦੇ ਉਦੇਸ਼ ਤੇ ਕਰਮਾਂ ਦੇ ਫਲ ਬਾਰੇ ਸਵਾਲ ਪੁੱਛਦਾ। ਸਿਧਾਰਥ ਨੂੰ ਸਮਝ ਆਉਣ ਲੱਗਾ ਸੀ ਕਿ ਪਾਪ ਤੇ ਪੁੰਨ ਦਾ ਸਿਧਾਂਤ ਸਿਰਫ ਇੱਕ ਧਾਰਮਿਕ ਮਾਨਤਾ ਨਹੀਂ ਹੈ, ਸਗੋਂ ਜੀਵਨ ਦੀ ਹਕੀਕਤ ਹੈ। ਉਹ ਸੋਚਦਾ ਸੀ ਕਿ ਜੇਕਰ ਮੇਰੇ ਪਿਤਾ ਵਰਗੇ ਧਨਾਢ ਤੇ ਸ਼ਕਤੀਸ਼ਾਲੀ ਵਿਅਕਤੀ ਨੂੰ ਵੀ ਆਪਣੇ ਪਾਪਾਂ ਦਾ ਫਲ ਭੁਗਤਣਾ ਪਵੇਗਾ, ਤਾਂ ਇਹਦਾ ਅਰਥ ਇਹ ਹੈ ਕਿ ਸੰਸਾਰ ਵਿੱਚ ਕੋਈ ਵੀ ਵਿਅਕਤੀ ਕਰਮਾਂ ਦੇ ਪ੍ਰਭਾਵ ਤੋਂ ਮੁਕਤ ਨਹੀਂ ਹੈ। ਇੱਕ ਦਿਨ ਸਿਧਾਰਥ ਨੇ ਆਪਣੇ ਪਿਤਾ ਨੂੰ ਸਵਾਲ ਕਰਨ ਦੀ ਹਿੰਮਤ ਕਰ ਹੀ ਲਈ। ਉਹ ਬੋਲਿਆ, ਪਿਤਾ ਜੀ, ਤੁਸੀਂ ਜੀਵਨ ਵਿੱਚ ਬਹੁਤ ਸੰਪਤੀ ਤੇ ਕਾਮਯਾਬੀ ਹਾਸਲ ਕੀਤੀ ਹੈ, ਪਰ ਕੀ ਤੁਸੀਂ ਇਹ ਸੋਚਿਆ ਹੈ ਕਿ ਇਹਨਾਂ ਸਾਰੀਆਂ ਸੰਪਤੀਆਂ ਦਾ ਅਸਲ ਮਕਸਦ ਕੀ ਹੈ? ਕਦੇ ਇਹੋ ਜਿਹਾ ਸਮਾਂ ਵੀ ਆਵੇਗਾ ਜਦੋਂ ਇਹ ਧਨ ਤੇ ਸ਼ਕਤੀ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਣਗੇ। ਵਪਾਰੀ ਨੇ ਆਪਣੇ ਪੁੱਤਰ ਦੀ ਗੱਲ ਨੂੰ ਹਮੇਸ਼ਾ ਦੀ ਤਰ੍ਹਾਂ ਹਾਸੇ ਵਿੱਚ ਉਡਾ ਦਿੱਤਾ। ਉਹ ਬੋਲਿਆ, ਸਿਧਾਰਥ, ਤੂੰ ਹਾਲੇ ਛੋਟਾ ਹੈ ਤੇ ਜੀਵਨ ਦੇ ਬਾਰੇ ਜ਼ਿਆਦਾ ਨਹੀਂ ਜਾਣਦਾ। ਜੀਵਨ ਦੇ ਵਿੱਚ ਸਿਰਫ ਦੋ ਚੀਜ਼ਾਂ ਮਾਇਨੇ ਰੱਖਦੀਆਂ, ਧਨ ਤੇ ਤਾਕਤ। ਇਹਨਾਂ ਨਾਲ ਹੀ ਸਭ ਕੁਝ ਮਿਲਦਾ ਹੈ ਤੇ ਜਦੋਂ ਤੇਰੇ ਕੋਲ ਇਹ ਦੋਵੇਂ ਹੋਣ ਤਾਂ ਬਾਕੀ ਸਭ ਕੁਝ ਫਜ਼ੂਲ ਹੈ। ਸਿਧਾਰਥ ਨੇ ਪਿਤਾ ਦੀ ਗੱਲ ਸੁਣ ਤਾਂ ਲਈ, ਪਰ ਉਸ ਨੂੰ ਇਸ ਗੱਲ ਦੇ ਨਾਲ ਸੰਤੁਸ਼ਟੀ ਨਹੀਂ ਹੋਈ। ਉਹਦਾ ਮਨ ਸੱਚ ਦੀ ਖੋਜ ਵਿੱਚ ਲੱਗਾ ਰਿਹਾ। ਉਹਦੀ ਜਗਿਆਸਾ ਵੱਧਦੀ ਗਈ ਤੇ ਉਸਨੇ ਜੀਵਨ ਦੇ ਅਸਲੀ ਅਰਥ ਨੂੰ ਸਮਝਣ ਲਈ ਕਿਸੇ ਗਿਆਨੀ ਦੀ ਖੋਜ ਕਰਨ ਦਾ ਫੈਸਲਾ ਕੀਤਾ। ਇੱਕ ਦਿਨ ਪਿੰਡ ਦੇ ਬਾਹਰ ਉਹੀ ਮਹਾਤਮਾ ਫਿਰ ਤੋਂ ਆਏ। ਸਿਧਾਰਥ ਨੇ ਤੁਰੰਤ ਉਸ ਮਹਾਤਮਾ ਨੂੰ ਮਿਲਣ ਦਾ ਫੈਸਲਾ ਕੀਤਾ। ਉਹ ਮਹਾਤਮਾ ਦੇ ਕੋਲ ਗਿਆ ਤੇ ਉਹਨਾਂ ਨੂੰ ਨਿਮਰਤਾ ਨਾਲ ਪੁੱਛਿਆ,
Here's a look at my week on Facebook Gaming. Monday morning, I play puzzle games.
ਮੈਂ ਜੀਵਨ ਦੇ ਅਸਲੀ ਉਦੇਸ਼ ਤੇ ਪਾਪ ਪੁੰਨ ਦੇ ਫਲ ਬਾਰੇ ਜਾਣਨਾ ਚਾਹੁੰਦਾ ਵਾਂ। ਮੇਰੇ ਪਿਤਾ ਕਹਿੰਦੇ ਨੇ ਕਿ ਧਨ ਤੇ ਤਾਕਤ ਹੀ ਜੀਵਨ ਦਾ ਆਖਰੀ ਲਕਸ਼ ਹੈ, ਪਰ ਮੇਰੇ ਮਨ ਵਿੱਚ ਇਸ ਬਾਰੇ ਸ਼ੰਕਾ ਹੈ। ਕਿਰਪਾ ਕਰਕੇ ਮੈਨੂੰ ਸੱਚ ਦਾ ਰਾਹ ਦਿਖਾਓ। ਮਹਾਤਮਾ ਨੇ ਸਿਧਾਰਥ ਨੂੰ ਧਿਆਨ ਨਾਲ ਵੇਖਿਆ ਤੇ ਮੁਸਕਰਾਏ। ਉਹ ਬੋਲੇ, ਤੇਰੇ ਸਵਾਲ ਤੇਰੇ ਅੰਦਰਲੇ ਸੱਚ ਦੀ ਖੋਜ ਨੂੰ ਦਰਸਾਉਂਦੇ ਨੇ। ਪਾਪ ਤੇ ਪੁੰਨ ਦਾ ਫਲ ਜ਼ਰੂਰ ਮਿਲਦਾ ਹੈ ਤੇ ਇਹ ਸਿਰਫ ਇਸ ਜੀਵਨ ਵਿੱਚ ਹੀ ਨਹੀਂ, ਸਗੋਂ ਕਈ ਜਨਮਾਂ ਤੱਕ ਚੱਲਦਾ ਹੈ। ਜੀਵਨ ਦਾ ਅਸਲੀ ਉਦੇਸ਼ ਆਤਮਿਕ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੈ।
ਨਾ ਕਿ ਧਨ ਤੇ ਸੱਤਾ ਦੀ ਖੋਜ। ਜੇ ਤੂੰ ਸੱਚਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਤੈਨੂੰ ਆਪਣੇ ਮਨ ਨੂੰ ਪਵਿੱਤਰ ਕਰਨਾ ਹੋਵੇਗਾ ਤੇ ਸਹੀ ਰਾਹ ਤੇ ਚੱਲਣਾ ਹੋਵੇਗਾ। ਸਿਧਾਰਥ ਨੇ ਮਹਾਤਮਾ ਦੀਆਂ ਗੱਲਾਂ ਨੂੰ ਗਹਿਰਾਈ ਨਾਲ ਸੁਣਿਆ ਤੇ ਮਹਿਸੂਸ ਕੀਤਾ ਕਿ ਉਹ ਸੱਚਾਈ ਵੱਲ ਵਧ ਰਿਹਾ ਹੈ। ਪਰ ਉਹਦੇ ਮਨ ਵਿੱਚ ਇਹ ਵੀ ਸਵਾਲ ਸੀ ਕਿ ਉਹ ਆਪਣੇ ਪਿਤਾ ਰੂਪਕ ਨੂੰ ਇਸ ਸੱਚ ਦੇ ਰਾਹ ਤੇ ਕਿਵੇਂ ਲਿਆ ਸਕਦਾ ਹੈ। ਸਮਾਂ ਬੀਤਦਾ ਗਿਆ ਤੇ ਰੂਪਕ ਦਾ ਵਪਾਰਕ ਧੰਦਾ ਵਧਦਾ ਗਿਆ, ਪਰ ਨਾਲ-ਨਾਲ ਉਸਦੇ ਅੰਦਰਲਾ ਡਰ ਵੀ ਵਧਦਾ ਚਲਾ ਗਿਆ। ਜਿਨ੍ਹਾਂ ਕਿਸਾਨਾਂ ਤੇ ਵਪਾਰੀਆਂ ਨਾਲ ਉਸਨੇ ਨਾਇਨਸਾਫੀ ਕੀਤੀ ਸੀ, ਉਹਨਾਂ ਦੇ ਕ੍ਰੋਧ ਤੇ ਸ਼ਰਾਪ ਨੇ ਉਹਦੇ ਮਨ ਨੂੰ ਅਸ਼ਾਂਤ ਕਰ ਦਿੱਤਾ। ਹੁਣ ਹਰ ਰਾਤ ਉਸ ਨੂੰ ਡਰਾਉਣੇ ਸੁਪਨੇ ਆਉਂਦੇ, ਜਿਨ੍ਹਾਂ ਵਿੱਚ ਉਹ ਵੇਖਦਾ ਕਿ ਉਸਦੇ ਪਾਪ ਉਸ ਨੂੰ ਨਿਗਲ ਰਹੇ ਨੇ। ਇੱਕ ਰਾਤ ਵਪਾਰੀ ਨੇ ਸੁਪਨੇ ਵਿੱਚ ਦੇਖਿਆ ਕਿ ਉਹ ਇੱਕ ਗਹਿਰੇ ਹਨੇਰੇ ਵਿੱਚ ਡਿੱਗ ਰਿਹਾ ਹੈ ਤੇ ਚਾਰੇ ਪਾਸਿਓਂ ਉਸ ਨੂੰ ਕਿਸਾਨਾਂ ਤੇ ਵਪਾਰੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਜੋ ਉਸ ਤੋਂ ਆਪਣੇ ਹੱਕ ਦਾ ਬਦਲਾ ਮੰਗ ਰਹੇ ਨੇ। ਉਹ ਪਸੀਨੇ ਵਿੱਚ ਡੁੱਬਿਆ ਹੋਇਆ ਜਾਗਿਆ ਤੇ ਉਹਦੇ ਸਾਹ ਤੇਜ਼ ਹੋ ਗਏ। ਉਸ ਰਾਤ ਉਸ ਨੂੰ ਪਹਿਲੀ ਵਾਰ ਆਪਣੇ ਕਰਮਾਂ ਦਾ ਨਤੀਜਾ ਸਮਝ ਆਇਆ। ਉਹਨੂੰ ਮਹਿਸੂਸ ਹੋਇਆ ਕਿ ਜੋ ਕੁਝ ਉਹ ਕਰ ਰਿਹਾ ਸੀ, ਉਹ ਨਾ ਸਿਰਫ ਹੋਰਾਂ ਲਈ ਹਾਨੀਕਾਰਕ ਹੈ, ਸਗੋਂ ਉਹਦੇ ਆਪਣੇ ਜੀਵਨ ਲਈ ਤੇ ਆਪਣੇ ਪਰਿਵਾਰ ਲਈ ਵੀ ਤਬਾਹੀ ਲਿਆ ਰਿਹਾ ਹੈ। ਰੂਪਕ ਦੀ ਹਾਲਤ ਹੌਲੀ-ਹੌਲੀ ਖਰਾਬ ਹੋਣ ਲੱਗੀ। ਉਹਦੀ ਸਿਹਤ ਖਰਾਬ ਹੋਣ ਲੱਗੀ ਤੇ ਉਹਨੂੰ ਮਾਨਸਿਕ ਪੀੜਾ ਮਹਿਸੂਸ ਹੋਣ ਲੱਗੀ। ਉਸਨੇ ਕਈ ਵੈਦ ਤੇ ਹਕੀਮਾਂ ਨੂੰ ਮਦਦ ਲਈ ਬੇਨਤੀ ਕੀਤੀ, ਪਰ ਕੋਈ ਵੀ ਉਹਦੀ ਹਾਲਤ ਨੂੰ ਠੀਕ ਨਹੀਂ ਕਰ ਸਕਿਆ। ਉਹ ਸਮਝ ਗਿਆ ਕਿ ਇਹ ਉਹਦੇ ਪਾਪਾਂ ਦਾ ਫਲ ਹੈ, ਪਰ ਹੁਣ ਉਸ ਨੂੰ ਇਹਨਾਂ ਪਾਪਾਂ ਤੋਂ ਛੁਟਕਾਰਾ ਪਾਉਣ ਲਈ ਕੋਈ ਰਾਹ ਨਹੀਂ ਲੱਭ ਰਿਹਾ ਸੀ। ਇੱਕ ਦਿਨ ਜਦੋਂ ਰੂਪਕ ਦੀ ਹਾਲਤ ਹੋਰ ਵੀ ਵਿਗੜ ਗਈ ਤਾਂ ਉਹਨੇ ਇਹ ਫੈਸਲਾ ਕੀਤਾ ਕਿ ਉਹ ਵੀ ਉਸ ਮਹਾਤਮਾ ਨੂੰ ਮਿਲੇਗਾ, ਕਿਉਂਕਿ ਹੁਣ ਉਸ ਨੂੰ ਇਹ ਪਤਾ ਸੀ ਕਿ ਉਹਦੇ ਕੋਲ ਸਮਾਂ ਘੱਟ ਹੈ। ਰੂਪਕ ਮਹਾਤਮਾ ਦੇ ਕੋਲ ਗਿਆ ਤੇ ਆਪਣੇ ਪਾਪਾਂ ਦੇ ਬਾਰੇ ਖੁੱਲ੍ਹ ਕੇ ਦੱਸਿਆ ਤੇ ਉਸਨੇ ਪੁੱਛਿਆ, ਹੇ ਮਹਾਤਮਾ, ਕੀ ਮੇਰੇ ਪਾਪਾਂ ਦੀ ਕੋਈ ਮੁਆਫੀ ਹੈ? ਕੀ ਮੈਨੂੰ ਮੁਕਤੀ ਮਿਲ ਸਕਦੀ ਹੈ? ਮਹਾਤਮਾ ਨੇ ਸ਼ਾਂਤੀ ਨਾਲ ਕਿਹਾ ਕਿ ਹਰ ਵਿਅਕਤੀ ਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ, ਪਰ ਮੁਆਫੀ ਤੇ ਆਤਮ ਸ਼ੁੱਧੀ ਰਾਹੀਂ ਤੂੰ ਆਪਣੇ ਪਾਪਾਂ ਤੋਂ ਮੁਕਤੀ ਪਾ ਸਕਦਾ ਹੈ। ਤੈਨੂੰ ਆਪਣੇ ਜੀਵਨ ਵਿੱਚ ਕੀਤੇ ਗਲਤ ਕੰਮਾਂ ਤੋਂ ਤੌਬਾ ਕਰਨਾ ਹੋਵੇਗਾ ਤੇ ਸੱਚ ਤੇ ਧਰਮ ਦੇ ਰਾਹ ਤੇ ਚੱਲਣਾ ਹੋਵੇਗਾ। ਸਿਰਫ ਤਦ ਹੀ ਤੈਨੂੰ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ। ਮਹਾਤਮਾ ਦੀਆਂ ਗੱਲਾਂ ਸੁਣ ਕੇ ਵਪਾਰੀ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੱਚੇ ਦਿਲ ਨਾਲ ਪਛਤਾਵਾ ਕੀਤਾ। ਉਹਨੇ ਆਪਣੀ ਸਾਰੀ ਸੰਪਤੀ ਗਰੀਬਾਂ ਤੇ ਜ਼ਰੂਰਤਮੰਦਾਂ ਵਿੱਚ ਵੰਡ ਦਿੱਤੀ ਤੇ ਉਹਨਾਂ ਕਿਸਾਨਾਂ ਕੋਲੋਂ ਮੁਆਫੀ ਮੰਗਣ ਗਿਆ ਜਿਨ੍ਹਾਂ ਦੇ ਉੱਪਰ ਉਸਨੇ ਤਸ਼ੱਦਦ ਕੀਤਾ ਸੀ। ਉਹਨੇ ਆਪਣੀ ਬਾਕੀ ਜ਼ਿੰਦਗੀ ਉਸ ਮਹਾਤਮਾ ਦੇ ਉਪਦੇਸ਼ਾਂ ਦਾ ਪਾਲਣ ਕਰਦਿਆਂ ਬਿਤਾਈ। ਵਪਾਰੀ ਦੀ ਇਸ ਆਪ ਬੀਤੀ ਤੋਂ ਉਹਦੇ ਬੇਟੇ ਸਿਧਾਰਥ ਨੂੰ ਇੱਕ ਡੂੰਘਾ ਸਬਕ ਮਿਲਿਆ। ਉਹਨੇ ਵੇਖਿਆ ਕਿ ਕਿਵੇਂ ਉਸ ਦਾ ਪਿਤਾ, ਜੋ ਕਦੇ ਸਿਰਫ ਧਨ ਤੇ ਸ਼ਕਤੀ ਦੇ ਪਿੱਛੇ ਭੱਜਦਾ ਸੀ, ਹੁਣ ਸੱਚ ਤੇ ਧਰਮ ਦੇ ਰਾਹ ਤੇ ਚੱਲ ਪਿਆ ਹੈ। ਸਿਧਾਰਥ ਨੇ ਫੈਸਲਾ ਕੀਤਾ ਕਿ ਉਹ ਵੀ ਆਪਣੇ ਜੀਵਨ ਨੂੰ ਸੱਚ ਦੀ ਖੋਜ ਲਈ ਸਮਰਪਿਤ ਕਰੇਗਾ। ਉਹ ਉਸ ਮਹਾਤਮਾ ਦਾ ਚੇਲਾ ਬਣ ਗਿਆ ਤੇ ਆਪਣੇ ਜੀਵਨ ਵਿੱਚ ਧਰਮ, ਸੱਚ ਤੇ ਦਇਆ ਦੇ ਸਿਧਾਂਤਾਂ ਦਾ ਪਾਲਣ ਕਰਨ ਲੱਗਾ। ਉਸਨੇ ਇਹ ਨਿਸ਼ਚੈ ਕੀਤਾ ਕਿ ਉਹ ਆਪਣੇ ਪਿਤਾ ਦੀਆਂ ਗਲਤੀਆਂ ਨੂੰ ਨਹੀਂ ਦੁਹਰਾਏਗਾ ਤੇ ਸਮਾਜ ਦੀ ਸੇਵਾ ਵਿੱਚ ਆਪਣੀ ਜ਼ਿੰਦਗੀ ਸਮਰਪਿਤ ਕਰੇਗਾ। ਦੋਸਤੋ, ਕਹਾਣੀ ਦਾ ਡੂੰਘਾ ਸਬਕ ਇਹ ਹੈ ਕਿ ਮਨੁੱਖ ਦੇ ਕਰਮਾਂ ਦਾ ਫਲ ਉਸਦੇ ਸਾਹਮਣੇ ਜ਼ਰੂਰ ਆਉਂਦਾ ਹੈ।
ਹਾਂਜੀ ਪਿਆਰਿਓ, ਕਹਾਣੀ ਸੁਣਨ ਵਾਸਤੇ, ਵੀਡੀਓ ਪੂਰੀ ਦੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਜਿਸ ਤਰ੍ਹਾਂ ਕਹਾਣੀ ਦੇ ਵਿੱਚ ਮੇਨ ਸਾਨੂੰ ਸਮਝਾਇਆ ਗਿਆ ਹੈ ਕਿ ਭਾਈ ਲਾਲਚ ਵਸ ਹੋ ਕੇ ਕਦੇ ਵੀ ਕਿਸੇ ਗਰੀਬ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਨਾ ਕਰੀਏ, ਕਿਉਂਕਿ ਪਰਮਾਤਮਾ ਸਭ ਵੇਖਦਾ ਹੈ ਅਤੇ ਫਿਰ ਜਦੋਂ ਕਰਮਾਂ ਦੀ ਚਪੇੜ ਪੈਂਦੀ ਹੈ ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਸਾਡੇ ਨਾਲ ਕੀ ਵਾਪਰਿਆ ਅਤੇ ਆਪਾਂ ਕਿਸੇ ਦੇ ਨਾਲ ਕੀ ਕੀਤਾ। ਸੋ ਸਾਰਿਆਂ ਨਾਲ ਆਪਾਂ ਇਕਸਾਰ ਰਹੀਏ ਪ੍ਰੇਮ ਭਾਵ ਦੇ ਨਾਲ ਅਤੇ ਆਪਣਾ ਆਪਾਂ ਵੀ ਜੀਏ ਅਤੇ ਦੂਸਰਿਆਂ ਨੂੰ ਵੀ ਜੀਣ ਦਈਏ। ਸੋ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਲਾਇਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।